ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ P S P C L lineman A S S A ਦੇ ਜੋ ਐਗਜ਼ਾਮ ਹੋਣਾ ਹੈ, ਉਸ ਸੰਬੰਧੀ ਜੋ ਸਿਲੇਬਸ ਅਨੁਸਾਰ ਕੁਝ ਇੰਪੋਰਟੈਂਟ ਜੀ ਕੇ ਦੇ ਕੁਐਸਚਨਸ ਲੈ ਕੇ ਤੁਹਾਡੇ ਸਾਹਮਣੇ ਆਇਆ ਹਾਂ। ਹੋਪ ਤੁਹਾਡੀ ਜਿਹੜੀ ਇਸ ਦੇ ਨਾਲ ਇੱਕ ਜਿਹੜੀ ਵਧੀਆ ਤਿਆਰੀ ਹੋਵੇਗੀ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦਿਆਂ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਦੇਖਦੇ ਹਾਂ ਪਹਿਲਾ ਪ੍ਰਸ਼ਨ। ਪਹਿਲਾ ਜਿਹੜਾ ਪ੍ਰਸ਼ਨ ਹੈ ਆਪਣੇ ਕੋਲ ਕਿ ਪੰਜਾਬ ਵਿੱਚ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਹਨ? ਆਪਸ਼ਨ ਇੱਕ ਹੈਗਾ ਜੀ ਤੇਰ੍ਹਾਂ, ਆਪਸ਼ਨ ਦੋ ਹੈਗਾ ਜੀ ਨੌ, ਆਪਸ਼ਨ ਤਿੰਨ ਹੈਗਾ ਜੀ ਪੰਦਰਾਂ, ਆਪਸ਼ਨ ਚਾਰ ਹੈਗਾ ਜੀ ਗਿਆਰਾਂ। ਤਾਂ ਆਪਸ਼ਨ ਨੰਬਰ ਇੱਕ ਜਿਹੜਾ ਇਸ ਦਾ ਜਿਹੜਾ ਸਹੀ ਉੱਤਰ ਹੈ, ਤੇਰ੍ਹਾਂ ਲੋਕ ਸਭਾ ਦੀਆਂ ਸੀਟਾਂ ਪੰਜਾਬ ਦੇ ਵਿੱਚ ਹਨ। ਦੂਸਰੇ ਨੰਬਰ 'ਤੇ ਪ੍ਰਸ਼ਨ ਹੈਗਾ ਜੀ, ਪੰਜਾਬ ਵਿੱਚ ਵਿਧਾਨ ਸਭਾ ਦੀਆਂ ਕਿੰਨੀਆਂ ਸੀਟਾਂ ਹਨ? ਤਾਂ ਦੋਸਤੋ, ਆਪਸ਼ਨ ਨੰਬਰ ਇੱਕ ਹੈਗਾ ਜੀ ਇੱਕ ਸੌ ਤੇਤੀ, ਆਪਸ਼ਨ ਨੰਬਰ ਦੋ ਹੈਗਾ ਜੀ ਇੱਕ ਸੌ ਨੌ, ਆਪਸ਼ਨ ਨੰਬਰ ਤਿੰਨ ਹੈਗਾ ਜੀ ਇੱਕ ਸੌ ਪੰਦਰਾਂ, ਆਪਸ਼ਨ ਨੰਬਰ ਚਾਰ ਹੈਗਾ ਜੀ ਇੱਕ ਸੌ ਸਤਾਰਾਂ। ਤਾਂ ਦੋਸਤੋ, ਆਪਸ਼ਨ ਨੰਬਰ ਚਾਰ ਇੱਕ ਸੌ ਸਤਾਰਾਂ ਇਸ ਦਾ ਜਿਹੜਾ ਸਹੀ ਉੱਤਰ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਪੰਜਾਬ ਵਿੱਚ ਰਾਜ ਸਭਾ ਦੀਆਂ ਕਿੰਨੀਆਂ ਸੀਟਾਂ ਹਨ? ਆਪਸ਼ਨ ਨੰਬਰ ਇੱਕ ਹੈਗਾ ਜੀ ਅੱਠ, ਆਪਸ਼ਨ ਨੰਬਰ ਦੋ ਹੈਗਾ ਜੀ ਨੌ, ਆਪਸ਼ਨ ਨੰਬਰ ਤਿੰਨ ਹੈਗਾ ਜੀ ਸੱਤ, ਆਪਸ਼ਨ ਨੰਬਰ ਚਾਰ ਹੈਗਾ ਜੀ ਦਸ। ਤਾਂ ਦੋਸਤੋ, ਇਸ ਦਾ ਸਹੀ ਉੱਤਰ ਹੈਗਾ ਜੀ ਆਪਸ਼ਨ ਨੰਬਰ ਤਿੰਨ, ਆਪਸ਼ਨ ਨੰਬਰ ਤਿੰਨ ਜੀ ਸੱਤ। ਪੰਜਾਬ ਵਿੱਚ ਰਾਜ ਸਭਾ ਦੀਆਂ ਸੱਤ ਸੀਟਾਂ ਹਨ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਢੁਕਵੀਂ ਲਿਪੀ ਲਿਪੀ ਕਿਹੜੀ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਗੁਰਮੁਖੀ, ਆਪਸ਼ਨ ਨੰਬਰ ਦੋ ਹੈਗਾ ਜੀ ਸ਼ਾਹਮੁਖੀ, ਆਪਸ਼ਨ ਨੰਬਰ ਤਿੰਨ ਹੈਗਾ ਜੀ ਦੇਵਨਾਗਰੀ, ਆਪਸ਼ਨ ਨੰਬਰ ਚਾਰ ਹੈਗਾ ਜੀ ਸੰਸਕ੍ਰਿਤੀ। ਤੇ ਆਪਸ਼ਨ ਨੰਬਰ ਇੱਕ ਗੁਰਮੁਖੀ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਪੰਜਾਬੀ ਰਾਜ ਦਾ ਜਿਹੜਾ ਪੰਜਾਬੀ ਦਾ ਰਾਜ ਪਸ਼ੂ, ਜਿਹੜਾ ਪੰਜਾਬ ਦਾ ਜਿਹੜਾ ਰਾਜ ਪਸ਼ੂ ਹੈਗਾ, ਇਹ ਕਿਹੜਾ ਹੈਗਾ ਜੀ? ਠੀਕ ਹੈ ਜੀ, ਆਪਸ਼ਨ ਨੰਬਰ ਇੱਕ ਹੈਗਾ ਜੀ ਸ਼ੇਰ, ਆਪਸ਼ਨ ਨੰਬਰ ਦੋ ਹੈਗਾ ਜੀ ਕਾਲਾ ਹਿਰਨ, ਆਪਸ਼ਨ ਨੰਬਰ ਤਿੰਨ ਹੈਗਾ ਜੀ ਚੀਤਾ, ਆਪਸ਼ਨ ਨੰਬਰ ਚਾਰ ਹੈਗਾ ਜੀ ਹਾਥੀ। ਤੇ ਆਪਸ਼ਨ ਨੰਬਰ ਦੋ ਕਾਲਾ ਹਿਰਨ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਹੈਗਾ ਜੀ, ਗਰਬੜੇ ਦਾ ਤਿਉਹਾਰ ਕਿਸ ਇਲਾਕੇ ਵਿੱਚ ਮਨਾਇਆ ਜਾਂਦਾ ਹੈ? ਆਪਸ਼ਨ ਨੰਬਰ ਇੱਕ ਦੁਆਬਾ, ਆਪਸ਼ਨ ਨੰਬਰ ਦੋ ਮਾਲਵਾ, ਆਪਸ਼ਨ ਨੰਬਰ ਤਿੰਨ ਮਾਝਾ, ਆਪਸ਼ਨ ਨੰਬਰ ਚਾਰ ਪੁਆਧ। ਤਾਂ ਦੋਸਤੋ, ਆਪਸ਼ਨ ਨੰਬਰ ਚਾਰ ਪੁਆਧ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਹੈਗਾ ਜੀ, ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨਾਂ ਹਨ? ਆਪਸ਼ਨ ਨੰਬਰ ਇੱਕ ਹੈਗਾ ਜੀ ਛੇ, ਆਪਸ਼ਨ ਨੰਬਰ ਦੋ ਹੈਗਾ ਜੀ ਨੌ, ਆਪਸ਼ਨ ਨੰਬਰ ਤਿੰਨ ਹੈਗਾ ਜੀ ਪੰਜ, ਆਪਸ਼ਨ ਨੰਬਰ ਚਾਰ ਹੈਗਾ ਜੀ ਸੱਤ। ਤੇ ਆਪਸ਼ਨ ਨੰਬਰ ਤਿੰਨ ਪੰਜ ਇਸ ਦਾ ਜਿਹੜਾ ਸਹੀ ਉੱਤਰ ਹੈ।
ਨੈਕਸਟ ਪ੍ਰਸ਼ਨ ਹੈਗਾ ਜੀ ਆਪਣੇ ਕੋਲ, ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਹਨ? ਆਪਸ਼ਨ ਨੰਬਰ ਇੱਕ ਹੈਗਾ ਜੀ ਬਾਈ, ਆਪਸ਼ਨ ਨੰਬਰ ਦੋ ਹੈਗਾ ਜੀ ਤੇਈ, ਆਪਸ਼ਨ ਨੰਬਰ ਤਿੰਨ ਹੈਗਾ ਜੀ ਪੱਚੀ, ਆਪਸ਼ਨ ਨੰਬਰ ਚਾਰ ਹੈਗਾ ਜੀ ਸਤਾਈ। ਤੇ ਆਪਸ਼ਨ ਨੰਬਰ ਦੋ ਤੇਈ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਹੈਗਾ ਜੀ ਆਪਣੇ ਕੋਲ, ਪੰਜਾਬ ਦਾ ਨਵਾਂ ਬਣਿਆ ਜ਼ਿਲ੍ਹਾ ਕਿਹੜਾ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਮਲੇਰਕੋਟਲਾ, ਆਪਸ਼ਨ ਨੰਬਰ ਦੋ ਹੈਗਾ ਜੀ ਪਠਾਨਕੋਟ, ਆਪਸ਼ਨ ਨੰਬਰ ਤਿੰਨ ਹੈਗਾ ਜੀ ਮੋਗਾ, ਆਪਸ਼ਨ ਨੰਬਰ ਚਾਰ ਹੈਗਾ ਜੀ ਐਸ ਬੀ ਐਸ ਨਗਰ। ਤੇ ਆਪਸ਼ਨ ਨੰਬਰ ਇੱਕ ਮਲੇਰਕੋਟਲਾ ਇਸ ਦਾ ਜਿਹੜਾ ਸਹੀ ਉੱਤਰ ਹੈ। ਪੰਜਾਬ ਵਿੱਚ ਕਿੰਨੀਆਂ ਤਹਿਸੀਲਾਂ ਹਨ? ਆਪਸ਼ਨ ਨੰਬਰ ਇੱਕ ਹੈਗਾ ਜੀ ਅਠਾਸੀ, ਆਪਸ਼ਨ ਨੰਬਰ ਦੋ ਹੈਗਾ ਜੀ ਬਾਨਵੇਂ, ਆਪਸ਼ਨ ਨੰਬਰ ਤਿੰਨ ਹੈਗਾ ਜੀ ਸੌ ਤੇ ਆਪਸ਼ਨ ਨੰਬਰ ਚਾਰ ਹੈਗਾ ਜੀ ਪਝੱਤਰ। ਤੇ ਆਪਸ਼ਨ ਨੰਬਰ ਦੋ ਬਾਨਵੇਂ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਹੈਗਾ ਜੀ ਆਪਣੇ ਕੋਲ, ਪੰਜਾਬ ਵਿੱਚ ਨਵਾਂ ਬਣਿਆ ਜ਼ਿਲ੍ਹਾ ਕਿਸ ਖੇਤਰ ਵਿੱਚ ਆਉਂਦਾ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਮਾਝਾ, ਆਪਸ਼ਨ ਨੰਬਰ ਦੋ ਹੈਗਾ ਜੀ ਦੁਆਬਾ, ਆਪਸ਼ਨ ਨੰਬਰ ਤਿੰਨ ਹੈਗਾ ਜੀ ਮਾਲਵਾ, ਆਪਸ਼ਨ ਨੰਬਰ ਚਾਰ ਹੈਗਾ ਜੀ ਪੁਆਧ। ਤੇ ਆਪਸ਼ਨ ਨੰਬਰ ਤਿੰਨ ਮਾਲਵਾ ਇਸ ਦਾ ਜਿਹੜਾ ਸਹੀ ਉੱਤਰ ਹੈ। ਪੰਜਾਬ ਵਿੱਚ ਨਵਾਂ ਬਣਿਆ ਜ਼ਿਲ੍ਹਾ ਕਿਸ ਜ਼ਿਲ੍ਹੇ ਵਿੱਚੋਂ ਬਣਾਇਆ ਗਿਆ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਸੰਗਰੂਰ, ਆਪਸ਼ਨ ਨੰਬਰ ਦੋ ਹੈਗਾ ਜੀ ਲੁਧਿਆਣਾ, ਆਪਸ਼ਨ ਤਿੰਨ ਮਾਨਸਾ, ਆਪਸ਼ਨ ਨੰਬਰ ਚਾਰ ਫਤਿਹਗੜ੍ਹ ਸਾਹਿਬ। ਤਾਂ ਆਪਸ਼ਨ ਨੰਬਰ ਇੱਕ ਸੰਗਰੂਰ ਇਸ ਦਾ ਜਿਹੜਾ ਸਹੀ ਉੱਤਰ ਹੈ। ਪੰਜਾਬ ਰਾਜ ਮਾ ਪੰਜਾਬ ਰਾਜ ਮਾਝੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ? ਠੀਕ ਹੈ ਜੀ, ਪੰਜਾਬ ਰਾਜ ਦੇ ਮਾਝੇ ਜ਼ਿਲ੍ਹੇ ਵਿੱਚ ਮਾਝੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ? ਠੀਕ ਹੈ ਜੀ, ਤੇ ਆਪਸ਼ਨ ਨੰਬਰ ਇੱਕ ਹੈਗਾ ਜੀ ਜ਼ੀਰੋ ਪੰਜ, ਆਪਸ਼ਨ ਨੰਬਰ ਜ਼ੀਰੋ ਆਪਸ਼ਨ ਨੰਬਰ ਦੋ ਹੈਗਾ ਜੀ ਜ਼ੀਰੋ ਚਾਰ, ਆਪਸ਼ਨ ਨੰਬਰ ਤਿੰਨ ਹੈਗਾ ਜੀ ਜ਼ੀਰੋ ਤਿੰਨ, ਆਪਸ਼ਨ ਨੰਬਰ ਚਾਰ ਹੈਗਾ ਜੀ ਜ਼ੀਰੋ ਸੱਤ। ਤੇ ਆਪਸ਼ਨ ਨੰਬਰ ਦੋ ਜ਼ੀਰੋ ਚਾਰ ਇਸ ਦਾ ਜਿਹੜਾ ਸਹੀ ਉੱਤਰ ਹੈ। ਪੰਜਾਬ ਦੇ ਦੁਆਬੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ? ਆਪਸ਼ਨ ਨੰਬਰ ਇੱਕ ਹੈਗਾ ਜੀ ਜ਼ੀਰੋ ਪੰਜ, ਆਪਸ਼ਨ ਨੰਬਰ ਦੋ ਹੈਗਾ ਜੀ ਜ਼ੀਰੋ ਚਾਰ, ਆਪਸ਼ਨ ਨੰਬਰ ਤਿੰਨ ਹੈਗਾ ਜੀ ਜ਼ੀਰੋ ਤਿੰਨ ਤੇ ਆਪਸ਼ਨ ਨੰਬਰ ਚਾਰ ਹੈਗਾ ਜੀ ਜ਼ੀਰੋ ਸੱਤ। ਤੇ ਆਪਸ਼ਨ ਨੰਬਰ ਦੋ ਜਿਹੜਾ ਇਸ ਦਾ ਜਿਹੜਾ ਸਹੀ ਉੱਤਰ ਹੈ ਜ਼ੀਰੋ ਚਾਰ। ਦੁਆਬੇ ਦੇ ਵਿੱਚ ਵੀ ਜਿਹੜੇ ਚਾਰ ਜ਼ਿਲ੍ਹੇ ਆਉਂਦੇ ਹਨ। ਪੰਜਾਬ ਦੇ ਮਾਲਵੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ? ਆਪਸ਼ਨ ਨੰਬਰ ਇੱਕ ਹੈਗਾ ਜੀ ਪੰਦਰਾਂ, ਆਪਸ਼ਨ ਨੰਬਰ ਦੋ ਹੈਗਾ ਜੀ ਚੌਦਾਂ, ਆਪਸ਼ਨ ਨੰਬਰ ਤਿੰਨ ਹੈਗਾ ਜੀ ਤੇਰ੍ਹਾਂ, ਆਪਸ਼ਨ ਨੰਬਰ ਚਾਰ ਹੈਗਾ ਜੀ ਸਤਾਰਾਂ। ਤਾਂ ਦੋਸਤੋ, ਆਪਸ਼ਨ ਨੰਬਰ ਇੱਕ ਪੰਦਰਾਂ ਇਸ ਦਾ ਜਿਹੜਾ ਸਹੀ ਉੱਤਰ ਹੈ। ਪੈਪਸੂ ਨੂੰ ਪੰਜਾਬ ਵਿੱਚ ਕਦੋਂ ਸ਼ਾਮਲ ਕੀਤਾ ਗਿਆ? ਤਾਂ ਆਪਸ਼ਨ ਨੰਬਰ ਇੱਕ ਹੈਗਾ ਜੀ ਉੱਨੀ ਸੌ ਛਪੰਜਾ ਈਸਵੀ, ਆਪਸ਼ਨ ਨੰਬਰ ਦੋ ਹੈਗਾ ਜੀ ਉੱਨੀ ਸੌ ਅੱਸੀ ਈਸਵੀ, ਜਾਂ ਫਿਰ ਆਪਸ਼ਨ ਨੰਬਰ ਤਿੰਨ ਉੱਨੀ ਸੌ ਪਝੱਤਰ ਵਿੱਚ, ਚਾਰ ਨੰਬਰ ਉੱਨੀ ਸੌ ਸਤੱਤਰ ਵਿੱਚ। ਤੇ ਆਪਸ਼ਨ ਨੰਬਰ ਇੱਕ ਉੱਨੀ ਸੌ ਛਪੰਜਾ ਇਸ ਦਾ ਜਿਹੜਾ ਸਹੀ ਉੱਤਰ ਹੈ।
ਨੈਕਸਟ ਕੁਐਸਚਨ ਹੈਗਾ ਜੀ ਆਪਣੇ ਕੋਲ, ਨੈਸਲੇ ਉਦਯੋਗ ਪੰਜਾਬ ਵਿੱਚ ਕਿੱਥੇ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਲੁਧਿਆਣਾ, ਆਪਸ਼ਨ ਨੰਬਰ ਦੋ ਹੈਗਾ ਜੀ ਪਟਿਆਲਾ, ਆਪਸ਼ਨ ਨੰਬਰ ਤਿੰਨ ਹੈਗਾ ਜੀ ਮੋਗਾ, ਆਪਸ਼ਨ ਨੰਬਰ ਚਾਰ ਹੈਗਾ ਜੀ ਜਲੰਧਰ। ਤਾਂ ਆਪਸ਼ਨ ਨੰਬਰ ਤਿੰਨ ਮੋਗਾ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਕੁਐਸਚਨ ਹੈਗਾ ਜੀ ਆਪਣੇ ਕੋਲ, ਲੱਖੀ ਜੰਗਲ ਪੰਜਾਬ ਵਿੱਚ ਕਿੱਥੇ ਹੈ? ਤੇ ਆਪਸ਼ਨ ਨੰਬਰ ਇੱਕ ਹੈਗਾ ਜੀ ਬਠਿੰਡਾ, ਆਪਸ਼ਨ ਨੰਬਰ ਦੋ ਹੈਗਾ ਜੀ ਪਟਿਆਲਾ, ਆਪਸ਼ਨ ਨੰਬਰ ਤਿੰਨ ਹੈਗਾ ਜੀ ਮੋਗਾ ਜਾਂ ਆਪਸ਼ਨ ਨੰਬਰ ਚਾਰ ਜਲੰਧਰ। ਤਾਂ ਦੋਸਤੋ, ਆਪਸ਼ਨ ਨੰਬਰ ਇੱਕ ਪਟਿਆਲਾ ਬਠਿੰਡਾ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਹੈਗਾ ਜੀ, ਸਤਲੁਜ ਦਰਿਆ ਦੀ ਉਤਪਤੀ ਕਿੱਥੋਂ ਹੁੰਦੀ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਬਿਆਸ ਕੁੰਡ, ਆਪਸ਼ਨ ਨੰਬਰ ਦੋ ਹੈਗਾ ਜੀ ਮਾਨਸਰੋਵਰ ਗਲੇਸ਼ੀਅਰ, ਆਪਸ਼ਨ ਨੰਬਰ ਤਿੰਨ ਹੈਗਾ ਜੀ ਗੰਗੋਤਰੀ ਗਲੇਸ਼ੀਅਰ, ਆਪਸ਼ਨ ਨੰਬਰ ਚਾਰ ਹੈਗਾ ਜੀ ਤਿਪਰਾ ਗਲੇਸ਼ੀਅਰ। ਤੇ ਆਪਸ਼ਨ ਨੰਬਰ ਦੋ ਇਸ ਦਾ ਜਿਹੜਾ ਸਹੀ ਉੱਤਰ ਹੈ ਜੀ ਮਾਨਸਰੋਵਰ ਗਲੇਸ਼ੀਅਰ। ਨੈਕਸਟ ਪ੍ਰਸ਼ਨ ਹੈਗਾ ਜੀ, ਪੰਜਾਬ ਦਾ ਸਭ ਤੋਂ ਛੋਟਾ ਦਰਿਆ ਕਿਹੜਾ ਹੈ? ਤੇ ਆਪਸ਼ਨ ਨੰਬਰ ਇੱਕ ਹੈਗਾ ਜੀ ਸਤਲੁਜ, ਆਪਸ਼ਨ ਨੰਬਰ ਦੋ ਹੈਗਾ ਜੀ ਬਿਆਸ, ਆਪਸ਼ਨ ਨੰਬਰ ਤਿੰਨ ਹੈਗਾ ਜੀ ਰਾਵੀ, ਆਪਸ਼ਨ ਨੰਬਰ ਚਾਰ ਹੈਗਾ ਜੀ ਜਿਹਲਮ। ਤਾਂ ਆਪਸ਼ਨ ਨੰਬਰ ਤਿੰਨ ਰਾਵੀ ਇਸ ਦਾ ਜਿਹੜਾ ਸਹੀ ਉੱਤਰ ਹੈ। ਨੈਕਸਟ ਪ੍ਰਸ਼ਨ ਹੈਗਾ ਜੀ ਆਪਣੇ ਕੋਲ, ਪੰਜਾਬ ਦਾ ਸਭ ਤੋਂ ਵੱਡਾ ਦਰਿਆ ਕਿਹੜਾ ਹੈ? ਆਪਸ਼ਨ ਨੰਬਰ ਇੱਕ ਹੈਗਾ ਜੀ ਸਤਲੁਜ, ਆਪਸ਼ਨ ਨੰਬਰ ਦੋ ਹੈਗਾ ਜੀ ਬਿਆਸ, ਆਪਸ਼ਨ ਨੰਬਰ ਤਿੰਨ ਹੈਗਾ ਜੀ ਰਾਵੀ, ਆਪਸ਼ਨ ਨੰਬਰ ਚਾਰ ਹੈਗਾ ਜੀ ਜਿਹਲਮ। ਤੇ ਆਪਸ਼ਨ ਨੰਬਰ ਇੱਕ ਸਤਲੁਜ ਇਸ ਦਾ ਜਿਹੜਾ ਸਹੀ ਉੱਤਰ ਹੈ। ਤਾਂ ਦੋਸਤੋ।